ਉਸ ਤੋਂ ਬਾਅਦ ਆਪਾਂ ਜੀ ਗੱਲ ਕਰਾਂਗੇ, ਜਦੋਂ ਹੁਣ ਮੰਨ ਕੇ ਚਲੋ ਆਪਾਂ ਘਰ ਬਣਾਉਂਦੇ ਹਾਂ, ਸਭ ਤੋਂ ਪਹਿਲਾਂ ਤਾਂ ਆਪਾਂ ਮੰਨ ਕੇ ਚਲੋ ਵੀ ਸੀਮੈਂਟ ਚਿਣਾਈ ਕਰਦੇ ਸ਼ੁਰੂ ਕਰਦੇ ਘਰ ਦੇ ਵਿੱਚ, ਉਸ ਤੋਂ ਬਾਅਦ ਨਾ ਆਪਾਂ ਕੀ ਕਹਿੰਦੇ ਸ਼ੋਰੇ ਸਲਾਬ ਦੀ ਦਿੱਕਤ ਬਹੁਤ ਆਉਂਦੀ ਹੈ ਘਰਾਂ ਦੇ ਵਿੱਚ।
ਹਾਂ, ਇਹ ਸਰ ਜੀ ਬਹੁਤ ਜ਼ਿਆਦਾ ਹਰੇਕ ਨੂੰ ਪ੍ਰੋਬਲਮ ਆ ਇਹ।
ਹਾਂਜੀ ਹਾਂਜੀ, ਉਹਦੇ ਵਾਸਤੇ ਆਪਣੇ ਕੋਲ ਨਾ ਜੀ ਆਪਣਾ ਕੇ ਟੂ ਦਾ ਬਿੱਟੂ ਕੋਟ ਆਉਂਦਾ ਜਾਂ ਹੋਰ ਵੀ ਪ੍ਰੋਡਕਟ ਆਉਂਦੇ ਨੇ, ਉਹ ਡਿਪੈਂਡ ਕਰਦਾ ਵੀ ਕਸਟਮਰ ਕਿਹੜਾ ਪ੍ਰੋਡਕਟ ਕਿੱਥੇ ਯੂਜ਼ ਕਰਨਾ ਚਾਹੁੰਦਾ।
ਠੀਕ ਹੈ ਜੀ।
ਅਸੀਂ ਡੀ ਪੀ ਸੀ ਦੇ ਉੱਤੇ ਮੋਸਟਲੀ ਆਹ ਪ੍ਰੋਡਕਟ ਪ੍ਰੈਫਰ ਕਰਦੇ ਹਾਂ ਜੀ। ਆਪਣਾ ਬਿੱਟੂ ਕੋਟ ਹੈ, ਇਹ ਲੁੱਕ ਵਾਲੀ ਕੋਟਿੰਗ ਹੈ, ਜਿਹੜੇ ਕਹਿੰਦੇ ਲੁੱਕ ਵਾਲੀ ਕੋਟਿੰਗ ਕਰਾਉਣੀ ਹੈ, ਲੁੱਕ ਮੈਟ ਪਾਉਣਾ ਜਾਂ ਉਹ ਕਰਨਾ, ਉਹ ਚੀਜ਼ ਵਾਸਤੇ ਲੁੱਕ ਵਾਲੀ ਸਪੈਸ਼ਲ ਕੋਟਿੰਗ ਆਉਂਦੀ ਹੈ।
ਹੂੰ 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 ਹੂੰ
ਲੋਕੀ ਲੁੱਕ ਮੈਟ ਪਾਉਂਦੇ ਨੇ, ਉਹ ਕੀ ਹੈ ਨਾ ਜੀ, ਸਰਦੀ ਗਰਮੀ ਦੇ ਵਿੱਚ ਕੀ ਹੈ ਨਾ, ਉਹ ਸਰਦੀ ਗਰਮੀ ਦੇ ਟੈਂਪਰੇਚਰ ਦੇ ਚੇਂਜ ਨੂੰ ਸਹਿ ਨਹੀਂ ਪਾਉਂਦਾ, ਉਹ ਫਟ ਜਾਂਦਾ।
ਠੀਕ ਹੈ ਜੀ।
ਆਹ ਲੁੱਕ ਵਾਲੀ ਚੀਜ਼ ਇਹੋ ਜਿਹੀ ਚੀਜ਼ ਹੈ, ਮੰਨ ਕੇ ਚੱਲੋ ਵੀ ਛੇਤੀ ਫਟਦੀ ਨਹੀਂ, ਠੀਕ ਹੈ। ਇਹਦਾ ਕੀ ਸਿਸਟਮ ਹੈ, ਤੁਸੀਂ ਘਰ ਦੇ ਵਿੱਚ ਥੱਲੇ ਡੀ ਪੀ ਸੀ ਦੇ ਉੱਤੇ ਕੋਟਿੰਗ ਕਰਵਾਓ ਇਹਦੀ, ਠੀਕ ਹੈ। ਡੀ ਪੀ ਸੀ ਪਾਤੀ, ਡੀ ਪੀ ਸੀ ਦੇ ਉੱਤੇ ਇਹਦੀ ਕੋਟਿੰਗ ਕਰੋ, ਇਹਦੇ ਨਾਲ ਇੱਕ ਤਾਂ ਸ਼ੋਰੇ ਸਲਾਬ ਦੀ ਦਿੱਕਤ ਨਹੀਂ ਆਏਗੀ, ਘਰ ਦੇ ਵਿੱਚ ਸੌਂਖ ਵੀ ਨਹੀਂ ਵੜਦੀ ਬਾਅਦ ਦੇ ਵਿੱਚ, ਕੋਈ ਸੌਂਖ ਦਾ ਟਰੀਟਮੈਂਟ ਕਰੋ।
ਅੱਛਾ, ਸਿਉਂਕ ਇਹਦੇ ਨਾਲ ਵੜਦੀ ਨਹੀਂ ਸਰ ਜੀ?
ਹਾਂਜੀ, ਬਿਲਕੁਲ ਵੀ ਨਹੀਂ ਆਏਗੀ।
ਸਿਉਂਕ ਦਾ ਪੱਕਾ ਇਲਾਜ ਹੈ ਇਹ।
ਹਾਂਜੀ ਹਾਂਜੀ, ਬਸ ਲਾਉਣਾ ਕਿਵੇਂ ਹੈ ਵੀ ਤਰੀਕੇ ਨਾਲ ਲਾਉਣਾ ਵੀ ਉੱਪਰ ਉੱਪਰ ਕੀ ਜਣੇ ਕੀ ਕਰਦੇ।
ਹਾਂ, ਉਹ ਚੰਗੀ ਤਰ੍ਹਾਂ ਦੱਸੋ ਮਾੜਾ ਜਿਹਾ।
ਹਾਂ, ਮੰਨ ਕੇ ਚਲੋ ਆਪਾਂ ਡੀ ਪੀ ਸੀ ਦੇ ਉੱਤੇ ਉੱਤੇ ਤਾਂ ਕੋਟਿੰਗ ਕਰਨੀ ਕਰਨੀ ਹੈ, ਅਤੇ ਸਾਈਡਾਂ 'ਤੇ ਵੀ ਦੋ ਜਾਂ ਤਿੰਨ ਰਦਿਆਂ ਨੂੰ ਕਵਰ ਕਰਨਾ, ਪਰ ਲੇਕਿਨ ਪੁੱਠਾ ਮੰਨ ਲਓ ਯੂ ਪੂਰਾ ਢੱਕ ਲੈਣਾ ਉਹਨੂੰ, ਇੱਟਾਂ ਨੂੰ ਵੀ, ਰਦਿਆਂ ਨੂੰ ਵੀ ਅਤੇ ਨਾਲ ਉੱਪਰ ਡੀ ਪੀ ਸੀ ਨੂੰ ਵੀ।
ਹਾਂਜੀ ਸਰ। ਹੂੰ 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 ਹੂੰ
ਉਹਦੇ ਨਾਲ ਕੀ ਹੈ ਨਾ, ਜਿਹੜਾ ਇੱਟਾਂ ਦੇ ਵਿੱਚੋਂ ਦੀ ਸਾਈਡਾਂ 'ਤੇ ਵੀ ਸੋਰਾ ਸਲਾਬ ਕਦੇ ਨਿਕਲਣਾ।
ਠੀਕ ਹੈ।
ਕਈ ਵਾਰ ਕੀ ਹੁੰਦਾ ਨਾ, ਬਾਰਡਰ ਦਾ ਲੈਵਲ ਨੀਵਾਂ ਰਹਿ ਜਾਂਦਾ ਡੀ ਪੀ ਸੀ ਤੋਂ, ਜਿਹੜਾ ਆਪਾਂ ਸਾਈਡਾਂ 'ਤੇ ਬਾਰਡਰ ਲਵਾਉਂਦੇ ਹਾਂ ਟਾਈਲਾਂ ਟੂਲਾਂ ਦਾ, ਉਹਦੇ ਨਾਲ ਕੀ ਉੱਪਰ ਉੱਪਰ ਵੱਟ ਦੇ ਉੱਤੇ ਵੀ ਸਲਾਬ ਦਿਖਾਉਣ ਲੱਗ ਜਾਂਦਾ।
ਹੂੰ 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 ਹੂੰ
ਅਗਲਾ ਕਹਿੰਦਾ ਯਾਰ ਕਿਵੇਂ ਡੀ ਪੀ ਸੀ ਪਾਈ ਸੀ, ਕੰਮ ਨਹੀਂ ਕੀਤੇ, ਜੇ ਨਾ ਕੀਤਾ। ਉਹ 'ਤੇ ਕਾਰਨ ਇਹ ਹੋ ਜਾਂਦਾ ਕਿ ਨਾ ਉਹ ਜਗ੍ਹਾ ਰਹਿ ਜਾਂਦੀ ਹੈ ਖਾਲੀ, ਕਿਉਂਕਿ ਡੀ ਪੀ ਸੀ ਅਤੇ ਇੱਟ ਦੇ ਵਿਚਾਲੇ ਲੈਵਲ ਰਹਿ ਜਾਂਦਾ।
ਹੂੰ
ਉੱਥੇ ਜੇ ਤੁਸੀਂ ਇਹਦੀ ਇੱਟਾਂ ਦੇ ਉੱਤੇ ਵੀ ਸਾਈਡ 'ਤੇ ਕੋਟਿੰਗ ਕਰੋਗੇ ਨਾ, ਫਿਰ ਇੱਟਾਂ ਦੇ ਵਿੱਚੋਂ ਜਿਹੜੀ ਸਲਾਬ ਨਿਕਲ ਕੇ ਜਾਣੀ ਆ ਉਹ ਬਾਹਰ ਨਹੀਂ ਆਉਂਦੀ।
ਅੱਛਾ।
ਬਿੱਟੂ ਕੋਟ ਲਵਾਓ, ਇਹ ਤੁਸੀਂ ਹੋਰ ਥਾਵਾਂ 'ਤੇ ਵੀ ਯੂਜ਼ ਕਰ ਸਕਦੇ ਹੋ। ਭਾਵੇਂ ਤੁਸੀਂ ਇਹਨੂੰ ਲੱਕੜ 'ਤੇ ਲਵਾ ਦਿਓ, ਲੱਕੜ ਨੂੰ ਸੌਂਖ ਨਹੀਂ ਲੱਗੇਗੀ, ਠੀਕ ਹੈ ਜੀ।
ਅੱਛਾ।
ਲੋਹੇ 'ਤੇ ਲਵਾ ਦਿਓ, ਲੋਹੇ ਨੂੰ ਜੰਗ ਨਹੀਂ ਲੱਗੇਗੀ।
ਓਕੇ।
ਛੱਤ ਦੇ ਉੱਤੇ ਲਵਾ ਸਕਦੇ ਹੋ, ਕੰਧਾਂ ਦੇ ਉੱਤੇ ਕੋਟਿੰਗ ਕਰਾ ਸਕਦੇ ਹੋ, ਠੀਕ ਹੈ ਜੀ। ਜਦੋਂ ਵੀ ਇਹਦੀ ਮੰਨ ਕੇ ਚਲੋ ਜਿੱਥੇ ਤੁਹਾਨੂੰ ਲੱਗਦਾ ਵੀ ਅਸੀਂ ਕੱਲ੍ਹ ਨੂੰ ਫਿਊਚਰ ਦੇ ਵਿੱਚ ਕਿਤੇ ਪਲਸਤਰ ਕਰਨਾ ਵੀ, ਮੰਨ ਲਓ ਇਹਦੀ ਕੋਟਿੰਗ ਤੁਸੀਂ ਅੱਜ ਕਰ ਰਹੇ ਹੋ, ਤੁਹਾਨੂੰ ਲੱਗਦਾ ਵੀ ਬਾਅਦ ਦੇ ਵਿੱਚ ਪਲਸਤਰ ਕਰਨਾ, ਤਾਂ ਇਹਦੇ ਉੱਤੇ ਕੀ ਹੈ ਨਾ, ਸੁੱਕਾ ਨੀਰਾ ਸਿੱਟ ਦਿਓ।
ਹੂੰ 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 ਓਕੇ।
ਨੀਰਾ ਸਿੱਟਣ ਦਾ ਮਤਲਬ ਇਹ ਵੀ ਜਿਹੜਾ ਆਪਾਂ ਮੰਨ ਕੇ ਚੱਲੋ ਪਲਸਤਰ ਲਈ ਮਸਾਲਾ ਤਿਆਰ ਕਰਦੇ ਇੱਕ ਤਿੰਨ ਦਾ ਜਾਂ ਕੁਛ ਵੀ, ਉਹਦੇ ਵਿੱਚ ਰੇਤਾ ਤੇ ਸੀਮੈਂਟ ਮਿਲਿਆ ਹੁੰਦਾ, ਉਹਨੂੰ ਧੂੜ ਦਿਓ ਇਹਦੇ ਉੱਤੇ ਕੱਚੇ ਨੂੰ, ਸੁੱਕੇ ਨੂੰ।
ਹੂੰ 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 ਠੀਕ ਹੈ।
ਉਸ ਤੋਂ ਬਾਅਦ ਕੀ ਕੱਚਾ ਹੋ ਜਾਏਗਾ ਇਹਦੇ ਨਾਲ, ਜਦੋਂ ਬਾਅਦ ਦੇ ਵਿੱਚ ਜਦੋਂ ਮਰਜ਼ੀ ਪਲਸਤਰ ਕਰ ਲਓ, ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ।
ਨੋਰਮਲ ਦੇ ਉੱਤੇ ਤੁਸੀਂ ਪਲਸਤਰ ਕਰਨ ਜਾਓਗੇ, ਹੋ ਸਕਦਾ ਤੁਹਾਨੂੰ ਦਿੱਕਤ ਆਵੇ, ਕਿਉਂਕਿ ਕਿ ਪ੍ਰੋਪਰ ਲੇਅਰ ਬਣਾ ਲੈਂਦਾ।
ਓਕੇ।
ਉਹਦੇ ਨਾਲ ਕੀ ਬਾਅਦ ਦੇ ਵਿੱਚ ਪਲਸਤਰ 'ਚ ਦਿੱਕਤ ਆ ਸਕਦੀ ਹੈ। ਇਸ ਕਰਕੇ ਜਦੋਂ ਤੁਸੀਂ ਇਹਨੂੰ ਦੂਜਾ ਗਿੱਲਾ ਮਾਰ ਲਓ, ਪਹਿਲਾ ਕੋਟ ਮਾਰਤਾ, ਉਹਨੂੰ ਸੁੱਕਣ ਦੇ ਦਿਓ, ਵਿੱਚ ਬੰਦ ਕਰੋ ਇਹਨੂੰ, ਉੱਥੋਂ ਕੱਟ ਦਿਓ ਇਹ ਵਿੱਚੋਂ।
ਤੇ
ਹਾਂਜੀ, ਇਹ ਆਪਾਂ ਤੁਸੀਂ ਹਰ ਥਾਵਾਂ 'ਤੇ ਵਰਤ ਸਕਦੇ ਹੋ। ਡੀ ਪੀ ਸੀ ਤੁਸੀਂ ਇਹਨੂੰ ਮਾਰੋਗੇ, ਇਹ ਜਗ੍ਹਾ ਹੈ ਨਹੀਂ ਵੈਸੇ ਇੱਥੇ ਬਹਿ ਕੇ ਵੀਡੀਓ ਬਣਾਉਣ ਵਾਲੀ, ਪਿੱਛੇ ਬਹਿ ਕੇ ਸਹੀ ਬਣਨੀ ਚਾਹੀਦੀ।
ਬਸ ਦੋ ਮਿੰਟ ਦਾ ਕੰਮ ਹੀ ਹੈ। ਕਿਵੇਂ?
ਸਮਰਸੀਬਲ ਵਾਲੀ ਸੁਖਪਾਲ, ਅੱਜ ਇੱਥੇ ਆਪਣੇ ਆ ਨਹੀਂ ਆ ਨਹੀਂ ਲੋਹੇ ਵਾਲੇ ਨਟ ਨੁੱਟ ਜੇ ਪਏ ਨੇ, ਉਹਦੇ ਗੋਲ ਨਹੀਂ ਆਈ ਯਾਰ, ਉਹ ਜਿਹਦੇ ਵਿੱਚ ਦੋ ਮੋਰੀਆਂ ਹੀ ਹੁੰਦੀਆਂ ਨੇਗੀਆਂ। ਹਾਂ ਪਿਆ ਠੰਡੂ, ਹਾਂ ਲੈਟ ਚਲਾਣਾ ਮਗਰ, ਹਾਂ ਪਈ ਬਾਈ ਹੈ ਤੇ ਕੋਲੀ ਆ ਤੇਰੇ ਅੱਜ ਪੈਰਾਂ 'ਚ ਹੀ ਪਈ ਆ, ਮਿਲ ਗਈ ਸਰ ਹੈ। ਬੋਰ ਤਾਂ ਇੱਕ ਹੀ ਆ, ਪਰ ਹੈਵੀ ਤੇ ਉਹਦਾ ਫਰਕ ਬਹੁਤ ਆ ਠੰਡੂ। ਇਹ ਇੱਕ ਹੈਵੀ ਚ ਬਾਲੀ ਆਈ ਹੈ ਤੇ ਪਈ ਉਹ ਉਧਰ ਬਾਲੀ ਵੱਡੀ। ਇਹ ਇੱਕ ਹੋਰ ਆ ਸ਼ਾਇਦ, ਉਹ ਹੈਵੀ ਇਦੋਂ ਦੇਖੀ ਸੁਖਪਾਲ, ਇੱਕ ਹੋਰ ਆ ਪੂਰੀ ਹੈਵੀ ਹੋਊ ਬਾਈ, ਇੱਥੇ ਹੋਊ। ਫਿਰ ਹੋਰ ਸਰ ਜੀ ਬਾਹਰ ਉਧਰ ਔਖਾ ਆਊਂ, ਧਰਨ ਧਰਨ ਦਾ ਬਾਹਲਾ ਪੰਗਾ ਹੁੰਦਾ। ਹਾਂ ਪੁੱਤ, ਹਾਂ ਇਹ ਹੈਵੀ ਆ ਸਭ ਤੋਂ ਹੈ।
ਮਨਪ੍ਰੀਤ ਨਹੀਂ ਹੈਗਾ।
ਹਾਂ ਹਾਂ ਹਾਂ, ਜਾ ਜਾ ਉਹਦੇ ਲਿਖੀ ਨਾ, ਚਾਰ ਬੈਗ ਵੀ ਲਿਖਣੇ ਆ ਪੁੱਤ, ਬਾਅਦ 'ਚ ਲੈ ਜੀ, ਮੈਂ ਮਾੜਾ ਬਿਜੀ ਆ ਹੁਣ, ਬਾਅਦ 'ਚ ਲੈ ਜੀ, ਕੋਈ ਗੱਲ ਨਹੀਂ, ਮੈਂ ਥੋੜਾ ਹੈ ਨਹੀਂ ਮੇਰਾ, ਬਾਅਦ 'ਚ ਲੈ ਜੀ ਸੁਖਪਾਲ। ਚੱਲ ਠੀਕ ਆ, ਓਕੇ ਡਨ। ਆ ਬਾਹਰ ਡਾ ਦੇ ਲੈ ਸਰ, ਸੌਰੀ।